ਵਧੀਆ ਢੰਗ ਨਾਲ ਪ੍ਰਸ਼ਾਸਨ ਨੇ ਤੇ ਰਾਮਲੀਲਾ ਕਮੇਟੀ ਨੇ ਬੜੇ ਹੀ ਵਧੀਆ ਢੰਗ ਦੇ ਨਾਲ ਅੱਜ ਬੋਲੀ ਕਰਾਈ।
ਪੁਲਿਸ ਦਾ ਪੂਰਾ ਸਹਿਯੋਗ ਰਿਹਾ,
ਪੁਲਿਸ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਆ ਤੇ ਕੋਈ ਰੌਲਾ ਨਹੀਂ, ਕੋਈ ਰੱਪਾ ਨਹੀਂ।
ਪੂਰਾ ਸਹਿਯੋਗ ਰਿਹਾ, ਪੂਰੀ ਸਹਿਮਤੀ ਨਾਲ, ਕੋਈ ਰੌਲਾ ਨਹੀਂ, ਕੋਈ ਰੱਪਾ ਨਹੀਂ।
ਅੰਦਰ ਕਮੇਟੀ ਨੇ ਬੜੇ ਸੁਚੱਜੇ ਢੰਗ ਨਾਲ ਬੋਲੀ ਕਰਾ ਕੇ ਸਾਰਿਆਂ ਦੀ ਸਹਿਮਤੀ ਦੇ ਨਾਲ ਯਾਨੀ ਕਿ ਸਿਰੇ ਚਾੜਤੀ। ਇਹ ਪਰਚੀ ਕੱਢੀ ਗਈ ਪੰਜਾਂ ਜਿਹੜੇ ਕੈਂਡੀਡੇਟ ਸੀ ਪੰਜਾਂ ਦੀ, ਤੇ ਪੰਜਾਂ ਦੇ ਵਿੱਚੋਂ ਸਾਡੀ ਪਰਚੀ ਨਿਕਲ ਗਈ ਹੈ ਤੇ ਸਾਨੂੰ ਮੇਲਾ ਡਿਕਲੇਅਰ ਹੋ ਗਿਆ ਜੀ।
ਪਰਚੀ ਕੱਢੀ ਗਈ ਹੈ, ਸਿਰ ਚੜਾਤੀ। ਠੀਕ ਹੈ, ਕਿਰਪਾ ਭਗਵਾਨ ਸ਼੍ਰੀ ਰਾਮ ਜੀ ਦੀ ਕਿਰਪਾ ਨਾਲ।
ਪੰਜ ਕੈਂਡੀਡੇਟ ਸੀਗੇ ਜੀ। ਇੱਕ ਤਾਂ ਆਪਣੇ ਜਿੰਦਲ ਸਾਹਿਬ ਸੀਗੇ, ਇੱਕ ਅਜੇਪਾਲ ਦਸਾਵਰ ਸੀਗੇ ਜੀ, ਇੱਕ ਅਜੇ ਨੀਅਰ ਸੀਗੇ, ਇੱਕ ਮੈਂ ਸੀਗਾ ਜੀ, ਇੱਕ ਵਰਿੰਦਰ ਕਪੂਰ ਸੀਗੇ ਜੀ।
ਕੰਪਨੀ ਕਿੰਨੇ ਦਾ ਠੇਕਾ ਹੋਇਆ?
84 ਲੱਖ ਦਾ ਠੇਕਾ ਹੋਇਆ ਜੀ, ਇਨਕਲੂਡਡ GST।
ਅੱਛਾ, ਨਾਮ ਕੀ ਕੰਪਨੀ ਦਾ?
ਕੰਪਨੀ ਦਾ ਨਾਲ ਕੁਨਾਲ ਕੰਪਨੀ ਦੇ ਨਾਮ ਤੇ ਹੈ ਜੀ ਠੇਕਾ।
ਅੱਛਾ, ਕਿਹਦਾ ਪੂਰਾ ਇੰਤਜ਼ਾਮ ਕੀਤਾ ਜਾਊਗਾ ਮੇਲੇ ਦਾ?
ਹਾਂਜੀ, ਪੂਰਾ ਫੁੱਲ ਬਟਾ ਫੁੱਲ ਇੰਤਜ਼ਾਮ ਕੀਤਾ ਜਾਏਗਾ ਜੀ ਮੇਲੇ ਦਾ।
ਝੂਟੇ ਬਾਹਰੋਂ ਬਾਹਰੋਂ ਆਉਗੇ ਜੀ ਤਾਂ?
ਸਾਰਾ ਕੁਝ ਆਏਗਾ ਜੀ, ਬਹੁਤ ਵਧੀਆ ਝੂਟੇ ਆਣਗੇ, ਟੈਨਸ਼ਨ ਨਾ ਲਓ ਤੁਸੀਂ। ਸੇਫਟੀ ਨੂੰ ਲੈ ਕੇ ਪ੍ਰੋਪਰ, ਨਾਲੇ ਆਪਾਂ ਕਿਹੜਾ ਨਵੇਂ, ਆਪਣੇ ਜਿੰਦਲ ਸਾਹਿਬ ਨਾਲ ਆ, ਸਾਰੇ ਆਪਾਂ ਇਕੱਠੇ ਕਰਦੇ ਪਏ ਆ, ਪ੍ਰੋਪਰ ਢੰਗ ਨਾਲ ਚੱਲੇਗਾ।
ਪੂਰੇ ਪ੍ਰੋਪਰ ਢੰਗ ਨਾਲ ਚੱਲੋ ਜੀ ਅੱਗੇ ਬਾਕੀ ਭਗਵਾਨ ਰਾਮ।
ਕਿੱਦਾਂ ਦਾ ਰਿਹਾ ਮਾਹੌਲ ਦੇਖਣ ਨੂੰ?
ਬਹੁਤ ਵਧੀਆ ਕਮੇਟੀ ਨੇ ਬੋਲੀ ਕਰਾਈ ਜੀ।
ਅੱਛਾ, ਕਿੰਨੇ ਹੋਈ ਆ ਬੋਲੀ, ਕਿੰਨੇ ਲੱਖ ਦੀ ਗਈ ਆ ਬੋਲੀ ਇਸ ਵਾਰ?
ਯਾਰ ਰੁਕ ਤਾਂ ਜਾਓ ਯਾਰ।
ਇਹ ਗਈ ਹੈ ਜੀ 84 ਲੱਖ ਤੇ।
84 ਲੱਖ। ਕਿੱਦਾਂ ਦਾ ਰਿਹਾ ਬੋਲੀ ਦੇ?
ਪਰਚੀ ਸਿਸਟਮ ਹੋਇਆ ਸੀ, ਬੋਲੀ ਸਾਰਿਆਂ ਨੇ ਵਧਾਤੀ ਸੀ। ਕਮੇਟੀ ਨੇ ਇਹ ਡਿਸੀਜਨ ਲਿੱਤਾ ਕਿ 84 ਲੱਖ ਦੀ ਹੋਈ ਪਰਚੀ ਪਊਗੀ ਔਰ ਪਰਚੀਆਂ ਪਾਈਆਂ ਤੇ ਪ੍ਰਮਾਤਮਾ ਨੇ ਸਾਡੀ ਗਰੁੱਪ ਦੀ ਸੁਣੀ ਔਰ ਪਰਚੀ ਸਾਡੀ ਨਿਕਲੀ।
ਭਾਈ ਲੋਗੋ ਥੱਲੇ ਕਰ ਯਾਰ।
ਇਸ ਕਰਕੇ ਤੁਹਾਨੂੰ ਸਾਰਿਆਂ ਮੀਡੀਆ ਵਾਲਿਆਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਅੱਛਾ, ਕਿੱਦਾਂ ਦਾ ਇੰਤਜ਼ਾਮ ਕੀਤਾ ਜਾਊਗਾ?
ਠੇਕਾ ਐਤਕੀ ਵਧੀਆ ਚਲਾਊਗਾ। ਐਤਕੀ ਜਿਹੜਾ ਠੇਕਾ ਇਹ ਵਧੀਆ ਚਲਾਇਆ ਜਾਊਗਾ। ਜਿਹੜਾ ਐਤਕੀ ਦੁਸਹਿਰਾ ਵਾ ਔਰ ਬਹੁਤ ਵਧੀਆ ਮਨਾਇਆ ਜਾਊਗਾ ਔਰ ਹਰ ਫੈਸਿਲਿਟੀ ਮਿਲੂਗੀ।
ਸਿਕਿਉਰਿਟੀ ਨੂੰ ਲੈ ਕੇ
ਜਿਹੜਾ ਵੀ ਮੇਲਾ ਦੇਖਣ ਆਊਗਾ, ਉਹਨਾਂ ਨੂੰ ਹਰ ਫੈਸਿਲਿਟੀ ਮਿਲੂਗੀ।
ਸਿਕਿਉਰਿਟੀ ਨੂੰ ਲੈ ਕੇ ਕਿੱਦਾਂ ਦਾ ਪ੍ਰਬੰਧ, ਸਿਕਿਉਰਿਟੀ ਨੂੰ ਲੈ ਕੇ ਪ੍ਰਬੰਧ ਕੀਤੇ ਜਾਣਗੇ?
ਸਿਕਿਉਰਿਟੀ ਤੋਂ ਬਿਨਾਂ ਥੋੜੀ ਮੇਲਾ ਹੋ ਸਕਦਾ। ਸਿਕਿਉਰਿਟੀ ਵਧੀਆ ਇੱਥੇ ਲਗਾ।
ਸਿਕਿਉਰਿਟੀ ਦੇ ਪੁਖਤਾ ਇੰਤਜ਼ਾਮ ਹੋਣਗੇ, ਕਮੇਟੀ ਵੀ ਕਰਕੇ ਦੇਗੀ ਤੇ ਸਾਡਾ ਪ੍ਰਸ਼ਾਸਨ ਵੀ ਕਰੇਗਾ।
ਕਿੱਦਾਂ ਰਿਹਾ ਮਾਹੌਲ, ਕਿੱਦਾਂ ਖੁਸ਼ੀ ਦਾ ਮਾਹੌਲ ਫਿਰ?
ਖੁਸ਼ੀ ਦਾ ਮਾਹੌਲ ਬਹੁਤ ਵਧੀਆ ਜੀ। ਟੈਂਕੀ ਭਾਜੀ ਇੱਧਰ ਆਓ, ਆ ਬੈਠੇ ਆ ਜੀ ਆ ਦੀਪਕ ਆ ਛੋਟਾ ਭਰਾ ਸਾਡਾ।
ਸਰਕਾਰ ਵੀ ਸਰਕਾਰ ਵੀ ਤੁਹਾਡੀ ਹੈ ਤਾਂ ਫਿਰ ਤਾਂ ਵਧੀਆ ਚੱਲੂ ਮੇਲਾ।
ਹਾਂਜੀ।
Good, thank you.
ਹਾਂਜੀ।
ਜਿਹੜੀ ਆਪਣਾ ਦਰੇਸੀ ਗਰਾਊਂਡ ਨੂੰ ਲੈ ਕੇ ਸਾਡੀ ਨਿਗਰਾਨੀ ਦੇ ਵਿੱਚ।
ਜੀ, ਬੋਲੀ ਜਿਹੜੀ ਸੀਗੀ ਉਹ ਸ਼ਾਂਤੀਪੂਰਵਕ ਹੋ ਗਈ ਬਿਡਿੰਗ ਜਿਹੜੀ ਸੀਗੀ, ਤੇ ਪੰਜ ਕੰਟੈਂਡਰ ਸੀ, ਉਹਦੇ ਵਿੱਚ ਜਿਹੜਾ ਬਣਦਾ ਸੀਗਾ ਉਹਨਾਂ ਦਾ ਲਾਟ ਉਹਨੂੰ ਬਣ ਗਿਆ, ਜਿਹੜਾ ਮੈਨੂੰ ਮਿਲਣਾ ਸੀਗਾ ਉਹ ਠੇਕਾ ਦੇਣਾ ਚਾਹੀਦਾ ਸੀ। That's it.
ਤੇ ਸਰ, ਇਹਦੀ ਸਿਕਿਉਰਿਟੀ ਨੂੰ ਲੈ ਕੇ ਕਿੱਦਾਂ ਦੇ ਪ੍ਰਬੰਧ ਕੀਤੇ ਜਾਣਗੇ?
CP ਸਾਹਿਬ ਦੀ ਅਗਵਾਈ ਹੇਠ ਜਿਹੜੇ ਇੱਥੇ ਵੀ ਕੋਈ ਵੀ ਪ੍ਰੋਗਰਾਮ ਹੁੰਦਾ ਸੀਪੀ ਲੁਧਿਆਣਾ ਦੇ ਵਿੱਚ, ਉਹਦੇ ਵਿੱਚ ਪ੍ਰੋਪਰ ਸਿਕਿਉਰਿਟੀ ਪ੍ਰੋਗਰਾਮ ਬਣਦੇ ਨੇ ਤੇ ਉਹਦੇ ਵਿੱਚ ਸਾਰੇ ਜਿਹੜੇ ਪੁਆਇੰਟਸ ਨੇ ਆਪਣੇ ਸਿਕਿਉਰਿਟੀ ਨੂੰ ਲੈ ਕੇ ਕਵਰ ਕੀਤੇ ਜਾਂਦੇ ਨੇ, ਤੇ ਇਸ ਵਾਰ ਵੀ ਐਵੇਂ ਹੀ ਹੋਊਗਾ, ਸਕਸੈਸਫੁਲੀ ਸ਼ਾਂਤੀਪੂਰਨ ਹੋਊਗਾ ਸਭ ਕੁਛ। ਜੀ
ਇਹ ਘਣਾ ਏਰੀਆ ਹੋਣ ਦੇ ਕਰਕੇ ਕਾਫੀ ਪੁਲਿਸ ਨੂੰ ਮਤਲਬ ਮੁਸਤੈਦੀ ਨਾਲ ਕੰਮ ਕਰਨਾ ਪੈਂਦਾ, ਤੇ ਤੁਹਾਨੂੰ ਨਹੀਂ ਲੱਗਦਾ ਕਿ ਮਤਲਬ ਜਿਹੜਾ ਸਿਕਿਉਰਿਟੀ ਦੀ ਕੋਈ ਬਰੀਚ ਹੋ ਸਕਦੀ ਹੈ?
ਜੀ ਜੀ ਦੇਖੋ ਜੀ, ਪੁਲਿਸ ਆਪਣੀ ਔਨ the toes ਰਹਿੰਦੀ ਹੈ ਐਸੇ ਜਦੋਂ ਵੀ ਕੋਈ ਇਵੈਂਟ ਹੁੰਦਾ ਹੈ। ਤੇ ਇਸ ਤਰ੍ਹਾਂ ਦੇ ਜਿਹੜੇ ਸਰਕਮਸਟੈਂਸਿਸ ਜੇ ਆਉਂਦੇ ਆ, ਇੰਟੈਲੀਜੈਂਸ ਨਾਲ ਆਪਾਂ ਹੈਲਪ ਲੈ ਕੇ ਉਹਨੂੰ ਅਵੋਇਡ ਕਰਦੇ ਹਾਂ, ਤੇ ਜੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰ ਵੀ ਜਾਂਦੀ ਹੈ ਵੀ ਤੇ ਇਮੀਡੀਏਟ ਐਕਸ਼ਨ ਰਿਗਾਰਡਿੰਗ।